ਦੀ 1984 ਵਾਲੇ ਦਿਹਾੜੇ ਅੱਜ ਫੇਰ ਪੰਜਾਬ ਦੀ ਪੁਲਿਸ ਜਾਣੀ ਕਿ ਸਾਡੇ ਚੇਤੇ ਕਰਾ ਰਹੀ ਹੈ। ਪਹਿਲਾਂ ਬਹੁਤ ਨੌਜਵਾਨ ਪੰਜਾਬ ਦੇ ਪੁਲਿਸ ਨੇ ਆਪਦੇ ਰੈਂਕਾਂ ਵਾਸਤੇ, ਆਪਦੇ ਤਾਰਿਆਂ ਵਾਸਤੇ ਚੱਕ ਚੱਕ ਮਾਰ ਦਿੱਤੇ। ਇਹ ਉਹੀ ਪੰਜਾਬ ਦੀ ਪੁਲਿਸ ਅੱਜ ਉਸੇ ਰੂਪ ਦੇ ਵਿੱਚ ਆ ਕੇ ਫੇਰ ਇਹ ਕੰਮ ਕਰ ਰਹੀ ਆ।
ਜਿਸ ਤਰੀਕੇ ਨਾਲ ਪੁਲਿਸ ਨੂੰ ਖੁੱਲ੍ਹਾਂ ਦਿੱਤੀਆਂ ਜਾ ਰਹੀਆਂ ਨੇ, ਇਹ ਸਾਰਿਆਂ ਨਾਲ ਹੋਣੀ ਹੈਗੀ। ਰੋਜ਼ ਐਨਕਾਊਂਟਰ ਹੋ ਜਾਂਦਾ ਹੈਗਾ, ਤੀਜੇ ਦਿਨ ਐਨਕਾਊਂਟਰ ਹੁੰਦਾ। ਹੁਣ ਮਤਲਬ ਉਹ ਕਾਹਤੋਂ ਐਨਕਾਊਂਟਰ ਕੀ ਹੋ ਗਿਆ ਹੁਣ? ਹੁਣ ਪੰਜਾਬ ਦੇ ਵਿੱਚ ਕਿੰਨਾ ਕੁ ਕੀ ਇੱਥੇ ਕਿੰਨਾ ਕੁ ਅੱਤਵਾਦ ਫੈਲ ਗਿਆ? ਜਿਹੜੇ ਬਾਰਡਰਾਂ ਤੋਂ ਕਿਸਾਨ ਚੱਕ ਕੇ ਉੱਥੇ ਦਹਿਸ਼ਤ ਪਾਈ ਗਈ ਪੁਲਿਸ ਦੀ, ਰੋਜ਼ ਐਨਕਾਊਂਟਰ ਕਰਕੇ ਇੱਥੇ ਦਹਿਸ਼ਤ ਪਾਈ ਜਾ ਰਹੀ ਹੈ ਪੁਲਿਸ ਦੀ। ਇਸ ਤਰੀਕੇ ਨਾਲ ਵੱਡੇ ਅਫਸਰਾਂ ਦੇ ਉੱਤੇ ਅਟੈਕ ਕਰਕੇ ਇੱਥੇ ਪੁਲਿਸ ਦੀ ਦਹਿਸ਼ਤ ਹੈਗੀ। ਪੁਲਿਸ ਨੂੰ ਜਿਸ ਤਰੀਕੇ ਨਾਲ ਖੁੱਲ੍ਹਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਇੱਥੇ ਦੇ ਐਸਐਸਪੀ ਸਾਹਿਬ ਵੱਲੋਂ ਤੇ ਇੱਥੇ ਦਾ ਜਿਹੜਾ ਮਨਦੀਪ ਸਿੰਘ ਸਿੱਧੂ ਹੈਗਾ, ਆਈਜੀ ਹੈਗਾ, ਉਹਦੇ ਵੱਲੋਂ ਮਤਲਬ ਇਸ ਤਰੀਕੇ ਨਾਲ ਉਹ ਥਾਪੜਾ ਦਿੱਤਾ ਜਾ ਰਿਹਾ ਅਫਸਰਾਂ ਨੂੰ, ਉਹ ਬੜਾ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈਗਾ।
ਉਹ ਤੈਨੂੰ ਪੁੱਛਣਗੇ ਜਦੋਂ ਪਿੰਡਾਂ 'ਚ ਵੜੇਗਾ ਆਪਦਾ ਝੁੰਡ ਲੈ ਕੇ ਵੀ ਦੱਸ ਕਿੱਥੇ ਲੁਕੇਗਾ, ਕਿਹਦੇ ਘਰੇ ਵੜੇਗਾ ਪੁੱਤ। ਆਉਣ ਵਾਲਾ ਸਮਾਂ ਨੇੜੇ ਆ ਚੁੱਕਿਆ, ਯਾਦ ਰੱਖੀ, ਨਾਨੀ ਯਾਦ ਕਰਾਉਣਗੇ ਲੋਕ। ਇੱਥੇ ਪੰਜਾਬ ਦੇ ਪੁਲਿਸ ਦਾ, ਵੱਡੇ ਪੁਲਿਸ ਅਫਸਰ ਦਾ ਇਹ ਬਿਆਨ ਸਿੱਧ ਕਰਦਾ ਇਸ ਗੱਲ ਨੂੰ, ਇਹਨਾਂ ਨੂੰ ਹੋਰ ਵੀ ਜਾਣੀ ਕਿ ਪੁਖਤਾ ਕਰਦਾ, ਹੋਰ ਵੀ ਤਕੜੇ ਕਰਦਾ ਥੱਲੜੇ ਅਫਸਰਾਂ ਨੂੰ। ਇੱਕ ਗੁੰਡਿਆਂ ਵਾਂਗ ਇਹ ਕਹਿਣਾ ਵੀ ਅਸੀਂ ਖੜੇ ਹਾਂ, ਅਸੀਂ ਇਹ ਸਾਰਾ ਕੁਝ ਦੇਖ ਰਹੇ ਹਾਂ, ਅਸੀਂ ਕੋਈ ਰਿਟਾਇਰ ਨਹੀਂ। ਜਿਹੜਾ ਬੰਦਾ ਇੱਥੇ ਜ਼ੁਬਾਨ ਖੋਲ੍ਹਦਾ, ਉਹ ਚਾਹੇ ਪੱਤਰਕਾਰੀ ਦੇ ਰੂਪ 'ਚ ਹੈ, ਚਾਹੇ ਕਿਸੇ ਜਥੇਬੰਦੀ ਦੇ ਰੂਪ 'ਚ ਹੈ, ਚਾਹੇ ਕਿਸੇ ਅਫਸਰ ਦੇ ਰੂਪ 'ਚ ਹੈ, ਉੱਥੇ ਤੱਕ ਇਹਨਾਂ ਨੇ ਪਹੁੰਚਣਾ। ਇਸ ਲਈ ਇਸ ਰਾਹ ਨੂੰ ਬੰਦ ਕਰਨ ਕਰਕੇ ਪੰਜਾਬ ਦੇ ਬੱਚੇ ਬੱਚੇ ਨੂੰ ਬਾਹਰ ਨਿਕਲਣਾ ਪਊਗਾ। ਇਹਨੂੰ ਕਿਸਾਨ ਮਜ਼ਦੂਰ ਘਰਾਂ 'ਚੋਂ ਬਾਹਰ ਨਿਕਲਣਗੇ, ਜੀਣਾ ਹਰਾਮ ਕਰਾਂਗੇ ਆਉਣ ਵਾਲੇ ਸਮੇਂ 'ਚ। ਜਿਹੜੇ ਪੁਲਿਸ ਦੀ ਦਹਿਸ਼ਤ ਪਾ ਕੇ ਲੋਕਾਂ ਦੀ ਜ਼ਬਾਨ ਬੰਦੀ ਕਰੀ ਜਾ ਰਹੀ ਹੈ, ਆਉਣ ਵਾਲੇ ਸਮੇਂ 'ਚ ਪੁੱਛਾਂਗੇ, ਪੰਜਾਬ ਦੇ ਲੋਕ ਸੁੱਤੇ ਨਹੀਂ ਪਏ, ਘਰਾਂ 'ਚੋਂ ਬਾਹਰ ਨਿਕਲੇ ਨੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਅਸੀਂ ਪਟਿਆਲੇ ਦੇ ਵਿੱਚ ਹਾਂ, ਧਰਨਾ ਲੱਗਿਆ ਹੋਇਆ ਕਰਨਲ ਬਾਠ ਦੇ ਹੱਕ ਵਿੱਚ, ਜਿੱਥੇ ਉਗਰਾਹਾਂ ਜਥੇਬੰਦੀ ਅੱਜ ਵੱਡੇ ਇਕੱਠ ਨਾਲ ਹਮਾਇਤ ਦੇਣ ਪਹੁੰਚੀ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਰੂਪ ਸਿੰਘ ਜੀ ਨੇ। ਕਿਉਂ ਲੱਗਿਆ ਵੀ ਉਗਰਾਹਾਂ ਜਥੇਬੰਦੀ ਨੂੰ ਵੀ ਹੁਣ ਕੇ ਮੈਦਾਨ 'ਚ ਨਿੱਤਰਨਾ ਪੈਣਾ, ਇੱਕ ਕਰਨਲ ਦੇ ਹੱਕ 'ਚ ਸਾਨੂੰ ਆਉਣਾ ਪੈਣਾ?
ਉਗਰਾਹਾਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਗਰੂਰ ਵੱਲੋਂ ਅੱਜ ਡਿਊਟੀ ਲੱਗੀ ਹੈ ਜੀ। ਜਿੱਥੇ ਵੀ ਜ਼ਬਰ ਹੁੰਦਾ ਹੈ, ਉਹ ਪੁਲਿਸ ਵੱਲੋਂ ਹੈ, ਸਰਕਾਰ ਵੱਲੋਂ ਹੈ, ਕਿਸੇ ਵੱਲੋਂ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹਦੇ ਨਾਲ ਖੜਦੀ ਹੈ। ਅੱਜ ਇੱਥੇ ਇਹ ਅਫਸਰ ਉੱਤੇ ਜਿਹੜਾ ਫੌਜ ਦਾ ਕਰਨਲ ਦੇ ਉੱਤੇ ਪੁਲਿਸ ਨੇ ਜਿਹੜਾ ਜ਼ਬਰ ਕੀਤਾ ਹੈ, ਉਹਦੇ ਵਰਖਲਾਫ ਅਸੀਂ ਅੱਜ ਮੈਦਾਨ 'ਚ ਆਏ ਹਾਂ। ਪਰ ਬਹੁਤ ਗੰਭੀਰਤਾ ਨਾਲ ਸੋਚਣ ਵਾਲੀ ਗੱਲ ਹੈ ਪੰਜਾਬ ਦੀ, 1984 ਵਾਲੇ ਦਿਹਾੜੇ ਅੱਜ ਫੇਰ ਪੰਜਾਬ ਦੀ ਪੁਲਿਸ ਜਾਣੀ ਕਿ ਸਾਡੇ ਚੇਤੇ ਕਰਾ ਰਹੀ ਹੈ।
ਇੱਥੇ ਪੁਲਿਸ ਅਫਸਰਾਂ ਨੂੰ, ਵੱਡਿਆਂ ਨੂੰ ਸਮਝ ਲੈ ਕੇ ਗੱਲ ਬੋਚਣੀ ਚਾਹੀਦੀ ਹੈ। ਅੱਜ ਜੇ ਇਹ ਕੰਮ ਹੋਣ ਲੱਗੇ, ਇੱਕ ਪਾਸੇ ਤਾਂ ਜਿਹੜੀਆਂ ਨਿੱਕੇ ਨਿੱਕੇ ਮਸਲਿਆਂ ਦੇ ਉੱਤੇ ਗੋਲੀਆਂ ਚੱਲਣ ਲੱਗੀਆਂ, ਇਹ ਚਿੰਤਾਯੋਗ ਵਿਸ਼ਾ ਹੈ। ਇਹਨੂੰ ਪੰਜਾਬ ਦੇ ਲੋਕ ਇਹ ਨਾ ਸਮਝਣ ਵੀ ਇਹ ਬਹੁਤ ਚੰਗੀ ਗੱਲ ਹੋ ਰਹੀ ਹੈ। ਚਾਹੇ ਕਿਸੇ ਨਸ਼ੇ ਵਾਲੇ ਦੇ ਘਰ ਢਾਹੇ ਜਾ ਰਹੇ ਹੈ, ਚਾਹੇ ਕੋਈ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ, ਇਹ ਮਸਲਾ ਗੰਭੀਰ ਹੈ, ਗੰਭੀਰਤਾ ਨਾਲ ਲੈਣਾ ਚਾਹੀਦਾ। ਐਡਾ ਪੰਜਾਬ ਪਾਗਲ ਨਹੀਂ ਹੈ ਵੀ ਪੰਜਾਬ ਇਹੋ ਜਿਹੀਆਂ ਗੱਲਾਂ ਨੂੰ ਝੱਲੀ ਜਾਊਗਾ। ਆਉਣ ਵਾਲੇ ਸਮੇਂ 'ਚ ਇਹਦੇ ਹੱਲ ਬਹੁਤ ਨੇ, ਜਿਹਦਾ ਹੱਲ ਕਰਨਾ ਹੋਵੇ। ਕਰਨ ਵਾਲਾ ਜਦੋਂ ਪਤਾ ਲੱਗ ਗਿਆ ਪੁਲਿਸ ਅਫਸਰਾਂ ਨੂੰ ਵੀ ਇਹ ਕਰਨਲ ਹੈ, ਜਦੋਂ ਕਿਤੇ ਮੁੱਠ ਭੇੜ ਜਥੇਬੰਦੀ ਦੀ ਜਾਂ ਕਿਸੇ ਪ੍ਰਕਾਰ ਦੀ ਹੁੰਦੀ, ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਐਸਐਸਪੀ ਦਾ ਰੈਂਕ ਦਾ ਅਫਸਰ ਹੈ, ਆਪਾਂ ਕਹਿ ਦਿੰਦੇ ਵੀ ਨਹੀਂ ਯਾਰ ਇਹ ਅਫਸਰ ਹੈ। ਜੇ ਉੱਥੇ ਕਿਸੇ ਪ੍ਰਕਾਰ ਦੀ ਗਲਤੀ ਵੀ ਇਹ ਮੰਨਦੇ ਆ, ਵੀ ਕਹਿੰਦੇ ਆ ਵੀ ਉੱਥੇ ਕਰਨਲ ਨੇ ਗਲਤੀ ਕੀਤੀ, ਜਦੋਂ ਪਤਾ ਲੱਗ ਗਿਆ ਰੈਂਕ ਦਾ, ਉਦੋਂ ਉਸੇ ਟਾਈਮ ਜਾਣੀ ਕਿ ਪੁਲਿਸ ਨੂੰ ਸੋਚਣਾ ਚਾਹੀਦਾ ਸੀ। ਪਰ ਪੁਲਿਸ ਦੇ ਹੱਥ ਖੋਲ੍ਹੇ ਹੋਏ ਸਰਕਾਰ ਵੱਲੋਂ, ਉਹ ਹੱਥਾਂ ਨੇ ਜਾਣੀ ਕਿ ਉਹ ਜਿਹੜੀ ਕਰਤ ਵਿੱਦਿਆ ਉਹ ਦਿਖਾਈ ਹੈ। ਆਉਣ ਵਾਲੇ ਸਮੇਂ 'ਚ ਜੇ ਪੰਜਾਬ ਦੇ ਪੁਲਿਸ ਅਫਸਰਾਂ ਨੇ, ਵੱਡਿਆਂ ਨੇ ਗੱਲ ਨੂੰ ਸੰਭਾਲਿਆ ਨਾ, ਪੰਜਾਬ ਦੀ ਸਰਕਾਰ ਨੇ ਸੰਭਾਲਿਆ ਨਾ, ਇਹਦੇ ਛਿੱਟੇ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਗੰਭੀਰ ਨਿਕਲਣਗੇ। ਪਹਿਲਾਂ ਬਹੁਤ ਪੰਜਾਬ ਨੇ ਸੰਤਾਪ ਭੋਗਿਆ ਇਸ ਪੁਲਿਸ ਕਾਰਨ। ਬਹੁਤ ਨੌਜਵਾਨ ਪੰਜਾਬ ਦੇ ਪੁਲਿਸ ਨੇ ਆਪਦੇ ਰੈਂਕਾਂ ਵਾਸਤੇ, ਆਪਦੇ ਤਾਰਿਆਂ ਵਾਸਤੇ ਚੱਕ ਚੱਕ ਮਾਰ ਦਿੱਤੇ। ਇਹ ਉਹੀ ਪੰਜਾਬ ਦੀ ਪੁਲਿਸ ਅੱਜ ਉਸੇ ਰੂਪ ਦੇ ਵਿੱਚ ਆ ਕੇ ਫੇਰ ਇਹ ਕੰਮ ਕਰ ਰਹੀ। ਅੱਜ ਅਸੀਂ ਇੱਥੇ ਪਟਿਆਲੇ ਦੇ ਅੰਦਰ ਵੱਡੀ ਗਿਣਤੀ ਲੈ ਕੇ ਪਹੁੰਚੇ ਹਾਂ ਵੀ ਜ਼ਬਰ ਦੇ ਬਰਖਲਾਫ ਖੜ੍ਹੇ ਹਾਂ। ਜ਼ਬਰ ਕਿਤੇ ਵੀ ਹੋਵੇ, ਜ਼ਬਰ ਇਹਨਾਂ ਨੇ ਇੱਕ ਥਾਵੇਂ ਨਹੀਂ ਕੀਤਾ, ਹੁਣ ਜਗ੍ਹਾ ਜਗ੍ਹਾ ਜ਼ਬਰ ਕਰ ਰਹੇ ਆ, ਪੱਤਰਕਾਰਾਂ ਉੱਤੇ ਜ਼ਬਰ ਕਰ ਰਹੇ ਆ, ਕਿਸਾਨਾਂ ਨੂੰ ਜਿਹੜੇ ਤਰੀਕੇ ਨਾਲ ਦੋਏ ਬਾਰਡਰਾਂ ਤੋਂ ਠਾਲਿਆ ਗਿਆ, ਉਹ ਵੱਡੀ ਜ਼ਬਰ ਦੀ ਨਿਸ਼ਾਨੀ ਆ ਵੀ ਅਸੀਂ ਕਿਸਾਨ ਕਸੂਨ ਕੋਈ ਅਸੀਂ ਇਹ ਨਹੀਂ ਦੇਖਣਾ, ਅਸੀਂ ਸਾਰਾ ਕੁਝ ਸਾਫ਼ ਕਰਕੇ ਤਹਿਸ ਨਹਿਸ ਕਰਕੇ। ਇੱਥੇ ਪੰਜਾਬ ਦੇ ਪੁਲਿਸ ਦਾ, ਵੱਡੇ ਪੁਲਿਸ ਅਫਸਰ ਦਾ ਇਹ ਬਿਆਨ ਸਿੱਧ ਕਰਦਾ ਇਸ ਗੱਲ ਨੂੰ, ਇਹਨਾਂ ਨੂੰ ਹੋਰ ਵੀ ਜਾਣੀ ਕਿ ਪੁਖਤਾ ਕਰਦਾ, ਹੋਰ ਵੀ ਤਕੜੇ ਕਰਦਾ ਥੱਲੜੇ ਅਫਸਰਾਂ ਨੂੰ ਵੀ ਅਸੀਂ ਛਾਤੀ ਤੇ ਹੱਥ ਮਾਰ ਕੇ ਕਹਿਣਾ ਵੀ ਅਸੀਂ ਹਜੇ ਰਿਟਾਇਰ ਨਹੀਂ ਹੋਏ। ਐਡੇ ਵੱਡੇ ਜ਼ਿੰਮੇਦਾਰ ਅਫਸਰ ਨੂੰ ਇਹ ਗੱਲ ਕਹਿਣੀ, ਇੱਕ ਗੁੰਡਿਆਂ ਵਾਂਗ ਇਹ ਕਹਿਣਾ ਵੀ ਅਸੀਂ ਖੜ੍ਹੇ ਹਾਂ, ਅਸੀਂ ਇਹ ਸਾਰਾ ਕੁਝ ਦੇਖ ਰਹੇ ਹਾਂ, ਅਸੀਂ ਕੋਈ ਰਿਟਾਇਰ ਨਹੀਂ, ਇਹ ਵੱਡੇ ਪੁਲਿਸ ਅਫਸਰ ਦਾ ਬਿਆਨ ਆ ਜਿਹੜਾ ਗੰਭੀਰਤਾ ਨਾਲ ਇੱਥੇ ਦੇ ਲੋਕਾਂ ਨੇ ਲਿਆ ਤੇ ਲੋਕ ਦੇਖ ਰਹੇ ਆ। ਇਹ ਨਹੀਂ ਦੇਣਾ ਸੀਗਾ ਬਿਆਨ, ਵੱਡੇ ਪੁਲਿਸ ਅਫਸਰ ਦਾ ਬਿਆਨ ਦੇਣਾ ਨਹੀਂ ਬਣਦਾ, ਉਹਦਾ ਬਿਆਨ ਦੇਣਾ ਬਣਦਾ ਕਿਸੇ ਤਰੀਕੇ ਨਾਲ ਵੀ ਅਸੀਂ ਪੰਜਾਬ ਦੇ ਹਾਲਾਤ ਦੇਖ ਰਹੇ ਹਾਂ, ਪੰਜਾਬ ਦੇ ਹਾਲਾਤ ਠੀਕ ਕਰਨ ਲੱਗੇ ਹਾਂ। ਜੇ ਉਹ ਐਂ ਜਾਣੀ ਕਿ ਅਫਸਰਾਂ ਦੀ, ਪੁਲਿਸ ਅਫਸਰਾਂ ਦੀ, ਛੋਟਿਆਂ ਦੀ ਪਿੱਠ ਥਾਪੜਨਗੇ ਤਾਂ ਉਹ ਅਫਸਰ ਆਉਣ ਵਾਲਾ ਸਮਾਂ ਗੰਭੀਰ ਕਰਨਗੇ। ਪੰਜਾਬ ਦੇ ਹਾਲਾਤ ਅੱਜ ਠੀਕ ਨਹੀਂ। ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਪੰਜਾਬ ਖਾਈ ਵਿੱਚ ਹੈ, ਪੰਜਾਬ ਡੁੱਬ ਚੁੱਕਿਆ। ਪੰਜਾਬ ਨੂੰ ਬਚਾਉਣ ਵਾਸਤੇ ਲੋਕਾਂ ਨੂੰ, ਬੱਚੇ ਬੱਚੇ ਨੂੰ ਘਰਾਂ ਚੋਂ ਬਾਹਰ ਨਿਕਲਣਾ ਪਊਗਾ। ਦੀਵੇ ਨੂੰ ਫੂਕ ਮਾਰ ਕੇ ਜੰਗਲ ਨੂੰ ਅੱਗ ਨਹੀਂ ਬੁਝਣੀ, ਮੈਂ ਗਰੰਟੀ ਨਾਲ ਕਹਿਣਾ। ਜਿਹੜੇ ਦਾਅਵੇ ਕਰ ਰਹੇ ਆ ਵੀ ਅਸੀਂ ਘਰ ਢਾਹ ਕੇ ਨਸ਼ਾ ਬੰਦ ਕਰਦੇ ਹਾਂ, ਫਿਰ ਉਹ ਸੌਦਾਗਰਾਂ ਦੀ ਜਿਹੜਿਆਂ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੋਲੇ, ਸਾਡੇ ਕੋਲੇ ਇੱਕ ਕਈ ਪੇਜ ਦੀ ਕਿਤਾਬ ਹੈ, ਕਿਤਾਬ ਦੇ ਵਿੱਚ ਸੌਦਾਗਰਾਂ ਦੇ ਨਾਂ ਹੈ, ਅਸੀਂ ਮੁੱਖ ਮੰਤਰੀ ਦੇ ਅੱਗੇ ਰੱਖ ਚੁੱਕੇ ਹਾਂ, ਅਫਸਰਾਂ ਨੂੰ ਦੇ ਚੁੱਕੇ ਹਾਂ। ਫਿਰ ਉਹਨਾਂ ਦੇ ਘਰ ਢਾਉਣ ਦੀ ਗੱਲ ਆਉਂਦੀ ਹੈ, ਉਹਨਾਂ ਦੇ ਘਰ ਕਦੋਂ ਢਾਉਣ ਲੱਗੋਗੇ? ਉਹਨਾਂ ਦੇ ਘਰ ਵੱਲ ਤੁਸੀਂ ਨੇ ਨਹੀਂ ਜਾਣਾ, ਉਦੋਂ ਨੂੰ ਤੁਸੀਂ ਨੇ ਗੱਲ ਸਿੱਧ ਕਰਕੇ ਵੀ ਅਸੀਂ ਘਰ ਢਾਹ ਰਹੇ ਹਾਂ, ਅਸੀਂ ਨਸ਼ੇ ਤੇ ਕੰਮ ਕਰ ਰਹੇ ਹਾਂ। ਉਵੇਂ ਜੁਕਰੇ ਪੰਜਾਬ ਦੇ ਅੰਦਰ ਨਸ਼ਾ ਵਿਕੂਗਾ ਜਿੰਨਾ ਤੱਕ ਸੌਦਾਗਰਾਂ ਦੇ ਗਲਾਂ 'ਚ ਰੱਸੇ ਨਹੀਂ ਪੈਂਦੇ। ਤੁਸੀਂ ਉਹ ਸੌਦਾਗਰਾਂ ਤੱਕ ਪਹੁੰਚ ਨਹੀਂ ਸਕਦੇ, ਤੁਹਾਡੀਆਂ ਲੱਤਾਂ 'ਚ ਜਾਨ ਨਹੀਂ। ਤੁਸੀਂ ਚੰਦ ਘਰ ਢਾਹ ਕੇ ਕੋਰਟ ਤੋਂ ਆਰਡਰ ਕਰਾਓਗੇ ਵੀ ਇਹ ਘਰ ਢਾਉਣੇ ਬੰਦ ਕੀਤੇ ਜਾਣ। ਇਹੀ ਯੂਪੀ 'ਚ ਹੋਇਆ, ਇਹੀ ਪੰਜਾਬ 'ਚ ਹੋ ਰਿਹਾ, ਜਿਹੜਾ ਹੈਰਾਨੀ ਦੀ ਗੱਲ ਇਹ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਘਰਾਂ 'ਚੋਂ ਬਾਹਰ ਨਿਕਲਣਾ ਪਊਗਾ। ਆਉਣ ਵਾਲਾ ਸਮਾਂ ਪੰਜਾਬ ਦਾ ਖਤਰੇ 'ਚ, ਇੱਥੇ ਖਤਰੇ 'ਚ ਕਿਸਾਨ ਤੇ ਪੰਜਾਬ ਦਾ ਨੌਜਵਾਨ ਤੇ ਇੱਥੇ ਪੰਜਾਬ ਦਾ ਵੱਡਾ ਫੌਜ ਦਾ ਅਧਿਕਾਰੀ ਵੀ ਜੇ ਖਤਰੇ 'ਚ ਆ ਗਿਆ ਤਾਂ ਦੇਸ਼ ਬਚੂ ਕਿਹਦੇ ਸਿਰ ਤੇ? ਚਿੰਤਾ ਕਰਨ ਦਾ ਵਿਸ਼ਾ ਹੈ। ਪੰਜਾਬ ਦੇ ਬੱਚੇ ਬੱਚੇ ਨੂੰ ਚਿੰਤਾ ਕਰਕੇ ਘਰੋਂ ਬਾਹਰ ਨਿਕਲਣ ਦਾ, ਜਾਣੀ ਕਿ ਅੱਜ ਪੰਜਾਬ ਲਈ ਖੜਨ ਦਾ, ਅੱਜ ਪੰਜਾਬ ਲਈ ਲੜਨ ਦਾ ਬਹੁਤ ਵੱਡਾ ਗੰਭੀਰ ਮਸਲਾ ਤੇ ਗੰਭੀਰ ਹੋ ਕੇ ਪੰਜਾਬ ਲਈ ਲੜਨਾ ਪਊਗਾ। ਇਸੇ ਕਰਕੇ ਅਸੀਂ ਅੱਜ ਇਸ ਜ਼ਬਰ ਦੇ ਵਿਰੁੱਧ ਆਏ ਹਾਂ। ਇੱਥੇ ਚਾਹੇ ਅਨੇਕਾਂ ਪ੍ਰਕਾਰ ਦੀਆਂ ਜਥੇਬੰਦੀਆਂ ਹੋਰ ਜਿਹੜੀਆਂ ਕੰਮ ਕਰ ਰਹੀਆਂ ਨੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਿੱਛੇ ਦੇਖ ਕੇ ਵੀ ਹਾਂ, ਅੱਜ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਇਸ ਪੁਲਿਸ ਦੇ ਜ਼ਬਰ ਦਾ ਜੇ ਜਵਾਬ ਨਾ ਦਿੱਤਾ, ਇਹ ਆਉਣ ਵਾਲਾ ਜ਼ਬਰ ਹਰ ਬੰਦੇ ਦੇ ਘਰ ਤੱਕ ਤੇ ਹਰ ਗੇਟ ਤੱਕ ਪਹੁੰਚੂਗਾ। ਜਿਹੜਾ ਬੰਦਾ ਇੱਥੇ ਜ਼ਬਾਨ ਖੋਲ੍ਹਦਾ, ਉਹ ਚਾਹੇ ਪੱਤਰਕਾਰੀ ਦੇ ਰੂਪ 'ਚ ਹੈ, ਚਾਹੇ ਕਿਸੇ ਜਥੇਬੰਦੀ ਦੇ ਰੂਪ 'ਚ ਹੈ, ਚਾਹੇ ਕਿਸੇ ਅਫਸਰ ਦੇ ਰੂਪ 'ਚ ਹੈ, ਉੱਥੇ ਤੱਕ ਇਹਨਾਂ ਨੇ ਪਹੁੰਚਣਾ। ਇਸ ਲਈ ਇਸ ਰਾਹ ਨੂੰ ਬੰਦ ਕਰਨ ਕਰਕੇ ਪੰਜਾਬ ਦੇ ਬੱਚੇ ਬੱਚੇ ਨੂੰ ਬਾਹਰ ਨਿਕਲਣਾ ਪਊਗਾ। ਅੱਜ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈ ਵੀ ਅੱਜ ਪੰਜਾਬ ਹਨੇਰੇ ਦੀ ਤਕਾਲ 'ਚ ਧੱਕਿਆ ਜਾ ਰਿਹਾ ਹੈ। ਉਹਨੂੰ ਰੋਕਣ ਵਾਸਤੇ ਅੱਜ ਸਾਡੇ ਕੋਲੇ ਵਿੱਦਿਆ ਦਾ ਪ੍ਰਬੰਧ ਨਹੀਂ ਰਿਹਾ। ਜਿਹੜਾ ਮੁੱਖ ਮੰਤਰੀ ਝੂਠ ਵੱਢ ਕੇ ਆਇਆ ਵੀ ਅਸੀਂ ਬਸ ਇੱਥੇ ਸਕੂਲ ਬਹੁਤ ਵਧੀਆ ਬਣਾ ਦਿੱਤੇ, ਸਕੂਲ ਮੋਰਨੀਆਂ ਨਾਲ ਵਧੀਆ ਨਹੀਂ ਹੁੰਦੇ, ਸਕੂਲ ਫੁੱਲ ਬਣਾ ਕੇ ਵਧੀਆ ਨਹੀਂ ਕੀਤੇ ਜਾਂਦੇ ਕੰਧਾਂ ਨੂੰ। ਸਕੂਲ ਵਧੀਆ ਹੋਣਗੇ ਇੱਥੇ ਟੀਚਰ ਰੱਖਣ ਨੂੰ, ਟੀਚਰ ਰੱਖੇ ਤੋਂ ਸਕੂਲ ਵਧੀਆ ਹੋਣਗੇ। ਟੀਚਰਾਂ ਦੇ ਢੂਕਣੇ ਕੁੱਟੇ ਜਾ ਰਹੇ ਆ, ਪੱਤਰਕਾਰ ਜ਼ੁਬਾਨ ਬੰਦ ਕੀਤੀ ਜਾ ਰਹੀ ਹੈ। ਸਰਕਾਰ ਉਸ ਜ਼ਬਰ ਤੇ ਉਤਰੀ ਹੋਈ ਹੈ ਜਿਹੜੀਆਂ ਕਦੇ ਮੁਗਲ ਕਦੇ ਅੰਗਰੇਜ਼ਾਂ ਨੇ ਇਹ ਹਾਲਾਤ ਪੈਦਾ ਕੀਤੇ ਸੀ। ਉਹ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਪੰਜਾਬ ਉਦੋਂ ਵੀ ਨਹੀਂ ਚੁੱਪ ਕੀਤਾ ਤੇ ਅੱਜ ਵੀ ਪੰਜਾਬ ਨੇ ਚੁੱਪ ਨਹੀਂ ਰਹਿਣਾ।
ਇੱਕ ਪਰਸੋਂ ਜਦੋਂ ਇੱਥੇ ਧਰਨਾ ਲੱਗਿਆ ਸੀ, ਭਾਵੁਕ ਹੋਏ ਜਿਹੜੇ ਇੱਥੋਂ ਜਿਹੜੇ ਕਰਨਲ ਸਾਹਿਬ ਦੇ ਵਾਈਫ ਨੇ, ਉਹਨਾਂ ਤੇ ਗਾਲ ਨਿਕਲ ਗਈ, ਬੜਾ ਚਰਚਾ ਚੱਕਿਆ ਗਿਆ। ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਗਾਲ ਦਾ ਮਕਸਦ ਕੀ ਹੋ ਸਕਦਾ? ਗਾਲ ਜਿਹੜੀ ਉਹ ਨਿਕਲੀ ਆ, ਉਹਦੇ ਪਿੱਛੇ ਕੀ ਆ? ਉਹਨੂੰ ਟਰੋਲ ਕੀਤਾ ਜਾ ਰਿਹਾ ਕਿ ਇਹਨਾਂ ਨੇ ਗਾਲ ਕੱਢਤੀ ਜੇ ਚਾਹੀਦੀ ਨਹੀਂ ਸੀ। ਤੁਹਾਨੂੰ ਕੀ ਲੱਗਦਾ?
ਦੇਖੋ, ਜਦੋਂ ਬੰਦੇ ਦੇ ਉੱਤੇ ਕੋਈ ਇਹੋ ਜਿਹੀ ਬਿਪਤਾ ਪਈ ਹੁੰਦੀ ਹੈ, ਉਹਨੂੰ ਮਤਲਬ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਬੰਦਾ ਭਾਵੁਕ ਹੋਇਆ ਹੁੰਦਾ, ਉਹ ਚੀਕਦਾ ਹੈਗਾ, ਉਹ ਰੋਂਦਾ ਹੈਗਾ, ਉਹ ਮਤਲਬ ਉਹਦੇ ਦਿਲ ਦੇ ਵਿੱਚੋਂ ਬਹੁਤ ਤਰ੍ਹਾਂ ਦੇ ਭਾਵਨਾਵਾਂ ਨਿਕਲਦੀਆਂ ਨੇਗੀਆਂ। ਪਰ ਅਸੀਂ ਉਸ ਗੱਲ ਨੂੰ ਜਸਟੀਫਾਈ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਵੀ ਪੂਰੇ ਜਜ਼ਬਾਤਾਂ ਦੇ ਉੱਤੇ ਆਪਣੇ ਕਾਬੂ ਪਾ ਕੇ ਸਾਨੂੰ ਬੋਲਣਾ ਚਾਹੀਦਾ। ਠੀਕ ਹੈ, ਇਹਨਾਂ ਨਾਲ ਇੱਥੇ ਇਹ ਲੜਾਈ ਤਾਂ ਛੋਟੀ ਹੈ, ਅਸੀਂ ਛੋਟੀ ਸਮਝਦੇ ਲੜਾਈ ਨੂੰ, ਐਦੋਂ ਵੱਡੀਆਂ ਲੜਾਈਆਂ ਸਾਡੇ ਸਿਰ ਤੇ ਪਈਆਂ ਨੇਗੀਆਂ। ਇਸ ਕਰਕੇ ਉਹ ਜਿਹੜੀ ਗਾਲ ਨਿਕਲੀ ਹੈ ਮੈਡਮ ਤੋਂ, ਚਲੋ ਨਹੀਂ ਨਿਕਲਣੀ ਚਾਹੀਦੀ ਹੈ, ਜੇ ਨਿਕਲੀ ਆ ਉਹ ਜਜ਼ਬਾਤਾਂ ਚੋਂ ਨਿਕਲੀ ਆ, ਕੋਈ ਉਹਨਾਂ ਨੇ ਮਤਲਬ ਇਸ ਤਰੀਕੇ ਨਾਲ ਕਿਸੇ ਹੋਰ ਭਾਵਨਾ ਚੋਂ ਨਹੀਂ ਕੱਢੀ ਹੈਗੀ। ਇਸ ਕਰਕੇ ਇਹ ਜਿਹੜਾ ਅੱਜ ਇੱਥੇ ਸਰਕਾਰ ਵੱਲੋਂ ਇਸ ਤਰੀਕੇ ਦਾ ਮਤਲਬ ਜ਼ਬਰ, ਉਹਨਾਂ ਨੂੰ ਮਤਲਬ ਕਿੰਨਾ ਕਿੰਨਾ ਚਿਰ ਦਫ਼ਤਰਾਂ ਦੇ ਵਿੱਚ ਇੱਕ ਬਿਠਾ ਕੇ ਰੱਖਣਾ ਉਸ ਲੇਡੀ ਨੂੰ, ਘਰ ਵਾਲਾ ਉਹਦਾ ਦਾਖਲ ਹੋਵੇ, ਬੇਟਾ ਦਾਖਲ ਹੋਵੇ ਦਾ, ਤੇ ਉਹਨੂੰ ਮਤਲਬ ਹਸਪਤਾਲ ਦੇ ਵਿੱਚ ਹਰਾਸਮੈਂਟ ਕਰੀ ਜਾਣਾ, ਤੇ ਬੰਦੇ ਦੇ ਇਹ ਮਤਲਬ ਆਟੋਮੈਟਿਕ ਉਹ ਮਤਲਬ ਉਹਨੂੰ ਤਕਲੀਫ ਆਉਂਦੀ ਹੈਗੀ। ਇਸ ਕਰਕੇ ਇਹ ਜਿਹੜਾ ਇੱਥੇ ਦਾ ਮਤਲਬ ਸਾਡੇ ਇਸ ਪਟਿਆਲੇ ਦਾ ਐਸਐਸਪੀ ਨਾਨਕ ਸਿੰਘ ਜੀ ਨੇ, ਉਹਨਾਂ ਨੂੰ ਮਤਲਬ ਇਸ ਗੱਲ ਦੇ ਉੱਤੇ ਫੌਰੀ ਤੌਰ ਤੇ ਉਹਨਾਂ ਦੇ ਪਰਚਾ ਦੇਣਾ ਚਾਹੀਦਾ ਸੀਗਾ। ਉਹਨਾਂ ਨੇ ਮਤਲਬ ਬਿਲਕੁਲ ਇਸ ਗੱਲ ਤੇ ਕੁਤਾਹੀ ਕੀਤੀ ਹੈ। ਐਸਐਸਪੀ ਸਾਹਿਬ ਇਸ ਗੱਲ ਤੋਂ ਇਹਨੂੰ ਨਹੀਂ ਪਤਾ ਸੀਗਾ ਵੀ ਇਹ ਮੁੱਦਾ ਕਿੱਡਾ ਵੱਡਾ ਬਣ ਰਿਹਾ ਹੈਗਾ। ਇਹ ਮਤਲਬ ਜਾਣਬੁੱਝ ਕੇ ਇਹਨਾਂ ਨੇ ਮੁੱਦਾ ਬਣਾਇਆ ਹੈਗਾ। ਜਿਹੜੀ ਐਫਆਈਆਰ ਮਤਲਬ ਉਹ ਇੱਕ ਹੋਟਲ ਵਾਲੇ ਵੱਲੋਂ ਕੱਟੀ ਗਈ, ਉਹਦਾ ਕੀ ਤੁਕ ਬਣਦੀ ਸੀ ਉਹ ਹੋਟਲ ਵੱਲੋਂ ਐਫਆਈਆਰ ਕੱਟਣ ਦਾ? ਇਹਦੇ ਕਰਨਲ ਸਾਹਿਬ ਵੱਲੋਂ ਜੋ ਜਿਹੜਾ ਪੀੜਤ ਸੀਗਾ ਉਹਦੇ ਵੱਲੋਂ ਐਫਆਈਆਰ ਬਣਦੀ ਤੇ ਐਡਾ ਵੱਡਾ ਮੁੱਦਾ ਨਹੀਂ ਬਣਦਾ ਸੀਗਾ, ਉਹ ਜਸਟੀਫਾਈ ਲੈ ਲੈਂਦੇ, ਉਹ ਉਹਦੇ ਮੁਤਾਬਕ ਉਹ ਜਿਹੜੀ ਮਤਲਬ ਉਹਨੂੰ ਸਜ਼ਾ ਹੋਣੀ ਚਾਹੀਦੀ ਸੀ ਜਿਹੜੇ ਅਧਿਕਾਰੀਆਂ ਨੇ ਇਹ ਕੀਤਾ ਹੈਗਾ। ਪਰ ਜਿਹੜਾ ਪੁਲਿਸ ਨੂੰ ਜਿਸ ਤਰੀਕੇ ਨਾਲ ਖੁੱਲ੍ਹਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਇੱਥੇ ਦੇ ਐਸਐਸਪੀ ਸਾਹਿਬ ਵੱਲੋਂ ਤੇ ਇੱਥੇ ਦਾ ਜਿਹੜਾ ਮਨਦੀਪ ਸਿੰਘ ਸਿੱਧੂ ਹੈਗਾ, ਆਈਜੀ ਹੈਗਾ, ਉਹਦੇ ਵੱਲੋਂ ਮਤਲਬ ਇਸ ਤਰੀਕੇ ਨਾਲ ਉਹ ਥਾਪੜਾ ਦਿੱਤਾ ਜਾ ਰਿਹਾ ਅਫਸਰਾਂ ਨੂੰ, ਉਹ ਬੜਾ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈਗਾ। ਇਸ ਲਈ ਅਸੀਂ ਇੱਥੇ ਦੇ ਅਧਿਕਾਰੀਆਂ ਨੂੰ ਬੇਨਤੀ ਕਰਾਂਗੇ ਵੀ ਇਹ ਜਿਹੜਾ ਮਸਲਾ ਹੈ ਇਹਨੂੰ ਪੂਰਾ ਸੁਹਿਰਦਤਾ ਦੇ ਨਾਲ ਇਹਨੂੰ ਨਜਿੱਠਿਆ ਜਾਵੇ, ਇਸ ਪਰਿਵਾਰ ਨੂੰ ਮਤਲਬ ਇਨਸਾਫ ਦਿੱਤਾ ਜਾਵੇ। ਕਿਉਂਕਿ ਜੇ ਅੱਜ ਕਰਨਲ ਰੈਂਕ ਦਾ ਅਧਿਕਾਰੀ, ਬਹੁਤ ਵੱਡੇ ਰੈਂਕ ਦਾ ਅਧਿਕਾਰੀ ਹੈਗਾ, ਤਾਂ ਇੱਕ ਛੋਟੇ ਜਿਹੜੇ ਆਮ ਲੋਕ ਨੇ ਜਾਂ ਸਾਡਾ ਜਿਹੜਾ ਛੋਟਾ ਸਿਪਾਹੀ ਹੈਗਾ ਉਹਦੇ ਨਾਲ ਕੀ ਕਰਦੇ ਹੋਣਗੇ ਇਹ? ਇਸ ਕਰਕੇ ਇਹ ਬੜੀ ਚਿੰਤਾ ਕਰਨ ਦੀ ਲੋੜ ਹੈਗੀ ਅੱਜ ਲੋਕਾਂ ਨੂੰ। ਜਿਹੜੇ ਅੱਜ ਲੋਕ ਸਾਡੇ ਘਰਾਂ 'ਚ ਬੈਠੇ ਮਤਲਬ ਹੋਰ ਕਈ ਤਰ੍ਹਾਂ ਦੀਆਂ ਟਿੱਪਣੀਆਂ ਇਹ ਗਾਲ ਦੇ ਉੱਤੇ ਮਤਲਬ ਉਹਨੂੰ ਇਸ਼ੂ ਬਣਾਉਂਦੇ ਨੇਗੇ। ਇਹ ਇਸ਼ੂ ਨਹੀਂ ਭਰਾਵੋ, ਇਸ਼ੂ ਇਹ ਹੈ ਵੀ ਰਾਤ ਨੂੰ 12 ਵਜੇ ਕਰਨਲ ਸਾਹਿਬ ਨੂੰ ਐਂ ਕੁੱਟਣਾ ਤੇ ਉਧਰੋਂ ਐਂ ਕਹਿਣਾ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਵਾਂਗੇ ਤੇ ਐਨਕਾਊਂਟਰ ਤੇਰਾ ਵੀ ਕਰ ਦਿਆਂਗੇ, ਇਹੋ ਜਿਹਾ ਮਤਲਬ ਤੇ ਉਸ ਐਡੇ ਅਧਿਕਾਰੀ ਦਾ I card ਖੋਹ ਲੈਣਾ ਤੇ I card ਤੜਕੇ ਐਸਐਸਪੀ ਦੇ ਕਹਿਣ ਦੇ ਉੱਤੇ ਹੀ ਵਾਪਸ ਨਾ ਕਰਨਾ, ਇਹ ਮਤਲਬ ਵੱਡੀ ਚਿੰਤਾ ਦਾ ਵਿਸ਼ਾ। ਅਸੀਂ ਜਿਹੜੇ ਸਾਡੇ ਇਸ ਸਰਵਿਸ ਦੇ ਵਿੱਚ ਜਾਂ ਜਿਹੜੇ ਸਾਡੇ ਇੱਥੇ ਵੱਡੇ ਅਧਿਕਾਰੀ ਡਿਬ ਕਮਾਂਡਰ ਬੈਠਾ ਇੱਥੇ ਫੌਜ ਦਾ ਅਤੇ ਇੱਥੇ ਬ੍ਰਿਗੇਡ ਕਮਾਂਡਰ ਬੈਠਾ ਜਿਹੜਾ ਫੌਜ ਦਾ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂਗੇ ਵੀ ਇਹ ਤੁਹਾਡੇ ਵਾਸਤੇ ਗੰਭੀਰ ਵਿਸ਼ਾ ਹੈ, ਇਹ ਸਾਡੇ ਸਾਰਿਆਂ ਵੱਲ ਵਾਸਤੇ ਗੰਭੀਰ ਵਿਸ਼ਾ ਹੈ। ਇਹ ਨਹੀਂ ਵੀ ਇਕੱਲੇ ਕਰਨਲ ਨਾਲ ਗੱਲ ਹੋਊਗੀ ਜਾਂ ਕਿਸੇ ਇਕੱਲੇ ਜਵਾਨ ਨਾਲ ਗੱਲ ਹੋਊਗੀ, ਇਹ ਕਿਸੇ ਨਾਲ ਵੀ ਹੋ ਸਕਦੀ ਆ। ਜਿਸ ਤਰੀਕੇ ਨਾਲ ਪੁਲਿਸ ਨੂੰ ਖੁੱਲ੍ਹਾਂ ਦਿੱਤੀਆਂ ਜਾ ਰਹੀਆਂ ਨੇ, ਇਹ ਸਾਰਿਆਂ ਨਾਲ ਹੋਣੀ ਹੈਗੀ। ਰੋਜ਼ ਐਨਕਾਊਂਟਰ ਹੋ ਜਾਂਦਾ ਹੈਗਾ, ਤੀਜੇ ਦਿਨ ਐਨਕਾਊਂਟਰ ਹੁੰਦਾ ਹੁਣ, ਮਤਲਬ ਉਹ ਕਾਹਤੋਂ ਐਨਕਾਊਂਟਰ ਕੀ ਹੋ ਗਿਆ ਹੁਣ? ਹੁਣ ਪੰਜਾਬ ਦੇ ਵਿੱਚ ਕਿੰਨਾ ਕੁ ਕੀ ਇੱਥੇ ਕਿੰਨਾ ਕੁ ਅੱਤਵਾਦ ਫੈਲ ਗਿਆ?
ਇਹ ਬੜਾ ਚਿੰਤਾ ਦਾ ਵਿਸ਼ਾ, ਜਿਹੜੇ ਬਾਰਡਰਾਂ ਤੋਂ ਕਿਸਾਨ ਚੱਕ ਕੇ ਉੱਥੇ ਦਹਿਸ਼ਤ ਪਾਈ ਗਈ ਪੁਲਿਸ ਦੀ, ਰੋਜ਼ ਐਨਕਾਊਂਟਰ ਕਰਕੇ ਇੱਥੇ ਦਹਿਸ਼ਤ ਪਾਈ ਜਾ ਰਹੀ ਹੈ ਪੁਲਿਸ ਦੀ, ਇਸ ਤਰੀਕੇ ਨਾਲ ਵੱਡੇ ਅਫਸਰਾਂ ਦੇ ਉੱਤੇ ਅਟੈਕ ਕਰਕੇ ਇੱਥੇ ਪੁਲਿਸ ਦੀ ਦਹਿਸ਼ਤ ਹੈਗੀ। ਇਸ ਕਰਕੇ ਇਹ ਬੜੀ ਮਤਲਬ ਗੰਭੀਰ ਵਿਸ਼ਾ ਹੈਗਾ। ਇਹ ਸਰਕਾਰ ਸਾਡੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹੈ, ਇਹ ਬਿਲਕੁਲ ਇਸ ਗੱਲ ਤੋਂ ਮਤਲਬ ਅਵੇਸਲਾ ਬੈਠਾ ਹੈਗਾ, ਉਹ ਧਿਆਨ ਨਹੀਂ ਦੇ ਰਿਹਾ ਜਾਂ ਉਹ ਆਪਦੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ ਹੈਗਾ ਵੀ ਤੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੁੱਖ ਮੰਤਰੀ ਸਾਹਿਬ, 92 ਸੀਟਾਂ ਤੈਨੂੰ ਲੋਕਾਂ ਨੇ ਦੇ ਕੇ ਨਵਾਜਿਆ ਹੈਗਾ, ਤੂੰ ਦੂਜਿਆਂ ਨਾਲੋਂ ਵੀ ਮਤਲਬ ਮਾੜਾ ਨਿਕਲੇਗਾ। ਇਹੋ ਜਿਹਾ ਤਾਂ ਹਾਲਾਤ ਦੂਜਿਆਂ ਨੇ ਵੀ ਨਹੀਂ ਕੀਤੇ ਹੈਗੇ ਜਿਹੜੇ ਮਤਲਬ ਇਹ ਸਰਕਾਰ ਕਰ ਰਹੀ ਹੈਗੀ। ਇਸ ਕਰਕੇ ਇਹ ਚਿੰਤਾ ਦਾ ਵਿਸ਼ਾ ਹੈ। ਇਹਦੇ ਵਾਸਤੇ ਅਸੀਂ ਸਾਡੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹਦੇ
ਇੱਥੇ ਡਟ ਗਏ ਹੋ ਤੁਸੀਂ ਨਾਲ ਇਹਨਾਂ ਦੇ?
ਦੇਖੋ, ਅਸੀਂ ਇਹਨਾਂ ਦੀ ਸਪੋਰਟ ਦੇ ਉੱਤੇ ਆਇਆਂਗੇ। ਇਧਰੋਂ ਸਾਡੇ ਸਾਬਕਾ ਸੈਨਿਕ ਸਾਥੀ ਇਹਨਾਂ ਦੀ ਮਦਦ ਉੱਤੇ ਬੈਠੇ ਨੇਗੇ, ਅਸੀਂ ਉਹਨਾਂ ਦੇ ਨਾਲ ਪੂਰਾ ਹਾਂ ਦਾ ਨਾਰਾ ਹਾਂ ਮਾਰਨ ਵਾਸਤੇ ਅਸੀਂ ਪਹੁੰਚਾਂਗੇ।
ਅੱਛਾ, ਇੱਕ ਟਰਾਲੀਆਂ ਚੋਰੀ ਦਾ ਚਰਚਾ ਬਹੁਤ ਚੱਲ ਰਹੀ ਹੈ, ਹੋਈਆਂ ਵੀ ਹੈ, ਮਿਲ ਵੀ ਰਹੀਆਂ। ਇੱਕ ਵਿਧਾਇਕ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ, ਕਹਿੰਦੇ ਜੀ ਟਰਾਲੀਆਂ ਚੋਰੀ, ਕਹਿੰਦਾ ਹੁਣ ਨਿੱਕੇ ਮੋਟੇ ਮਸਲਿਆਂ ਤੇ ਕੀ ਜਾਂਚਾਂ ਹੋਣ? ਉਹ ਕਹਿੰਦੇ ਜਾਂਚ ਹੋਣੀ ਚਾਹੀਦੀ ਹੈ। ਕੀ ਚੋਰੀ, ਲੋਕਾਂ ਦੀ ਸੁਰੱਖਿਆ, ਇਹ ਚੀਜ਼ ਨੂੰ ਜਾਂਚ ਦਾ ਵਿਸ਼ਾ ਨਹੀਂ ਮੰਨਦੇ ਯਾਨੀ ਕਿ ਪੰਜਾਬ ਦੇ ਵਿਧਾਇਕ, ਪੰਜਾਬ ਦੀ ਸਰਕਾਰ?
ਜਿਹੜੀ ਸਰਕਾਰ 'ਚ ਵਿਧਾਇਕ ਬਣੇ ਹੈ, ਉਹਨਾਂ ਨੂੰ ਇਸ ਗੱਲ ਦਾ ਫਿਕਰ ਤਾਂ ਨਹੀਂ, ਉਹ ਫਿਕਰਮੰਦ ਨਹੀਂ ਹਨ, ਉਹਨਾਂ ਨੂੰ ਇਹਦਾ ਮਤਲਬ ਹੀ ਕੋਈ ਨਹੀਂ। ਉਹ ਵੱਡੀ ਲੁੱਟ ਦੇ ਸੰਬੰਧ 'ਚ ਲੱਗੇ, ਉਹਨਾਂ ਨੂੰ ਇਹ ਛੋਟੀ ਲੁੱਟ ਹੈ ਜਿਹੜੀ ਉਹ ਇਹ ਲੱਗਦੀ ਹੈ ਵੀ ਇਹ ਆਮ ਗੱਲ ਹੈ, ਪਰ ਕਿਸਾਨ ਲਈ ਆਮ ਗੱਲ ਨਹੀਂ। ਕਿਸਾਨ ਲਈ ਟਰੈਕਟਰ ਤੇ ਟਰਾਲੀ ਸਾਰੀ ਜ਼ਿੰਦਗੀ ਨਹੀਂ ਜੁੜਦੀ। ਇਹਦਾ ਇਕੱਲਾ ਵਿਸ਼ਾ ਇਹ ਹੈ ਵੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਪੁਲਿਸ ਨੇ ਟਰਾਲੀਆਂ ਚੋਰੀ ਕਰਵਾਤੀਆਂ, ਗੰਭੀਰ ਮਸਲਾ ਹੈ।
ਡੈਕ ਵੀ ਪੁਲਿਸ ਵਾਲਿਆਂ ਤੇ ਮਿਲੀ ਜਾਂਦੇ ਟਰੈਕਟਰਾਂ ਦੇ,
ਬਹੁਤ ਕੁਝ ਮਿਲੂਗਾ। ਟਰਾਲੀਆਂ ਨੇ ਜਿਹੜੀਆਂ ਉਹਨੂੰ ਆਮ ਬੰਦਾ ਨਹੀਂ ਲਿਜਾ ਸਕਦਾ। ਤੁਸੀਂ ਕਿਸੇ ਦਾ ਸਾਈਕਲ ਚੱਕ ਕੇ ਲਿਜਾਇਓ, ਪੁਲਿਸ ਬਿੰਦ 'ਚ ਫੜ ਲੂ। ਪੁਲਿਸ ਦੀ ਜ਼ਿੰਮੇਵਾਰੀ ਥੱਲੇ ਟਰਾਲੀਆਂ ਗਈਆਂ, ਟਰੈਕਟਰ ਗਏ ਐ। ਉਹ ਆਉਣ ਵਾਲੀ ਗੱਲ ਸਾਹਮਣੇ ਹੋਊ। ਜਾਂਚ ਵਾਲੀ ਗੱਲ ਤਾਂ ਇਹੀ ਹੈ, ਐਮਐਲਏ ਸਾਹਿਬ ਨੂੰ ਪੁੱਛਣ ਵਾਲਾ ਜੇ ਕੋਈ ਹੋਵੇ ਵੀ ਜੇ ਜਾਂਚ ਹੁੰਦੀ ਆ ਤਾਂ ਪੁਲਿਸ ਦੇ ਅਫਸਰ ਸਾਹਮਣੇ ਆਉਣਗੇ ਵੀ ਲੈ ਜਾਓ ਟਰਾਲੀਆਂ ਪਾ ਕੇ ਖੁੱਲੀ, ਇਹ ਤਾਂ ਸਿਸਟਮ ਨਿਬੜ ਗਿਆ। ਨਿਬੜਿਆ ਨਹੀਂ, ਇਹਨੂੰ ਬੜੀ ਗੰਭੀਰਤਾ ਨਾਲ ਪੰਜਾਬ ਦੇ ਲੋਕ ਲੈਣਗੇ। ਇਹਨੂੰ ਕਿਸਾਨ ਮਜ਼ਦੂਰ ਘਰਾਂ ਚੋਂ ਬਾਹਰ ਨਿਕਲਣਗੇ, ਜੀਣਾ ਹਰਾਮ ਕਰਾਂਗੇ ਆਉਣ ਵਾਲੇ ਸਮੇਂ 'ਚ। ਜਿਹੜੇ ਪੁਲਿਸ ਦੀ ਦਹਿਸ਼ਤ ਪਾ ਕੇ ਲੋਕਾਂ ਦੀ ਜ਼ਬਾਨਬੰਦੀ ਕਰੀ ਜਾ ਰਹੀ ਹੈ, ਆਉਣ ਵਾਲੇ ਸਮੇਂ 'ਚ ਪੁੱਛਾਂਗੇ। ਪੰਜਾਬ ਦੇ ਲੋਕ ਸੁੱਤੇ ਨਹੀਂ ਪਏ, ਘਰਾਂ 'ਚੋਂ ਬਾਹਰ ਨਿਕਲੇ ਨੇ। ਉਰੇ ਜੱਲਿਆਂ ਵਾਲੇ ਬਾਗ 'ਚ ਗੋਲੀਆਂ ਮਾਰ ਕੇ, ਜੱਲਿਆਂ ਵਾਲੇ ਬਾਗ 'ਚ ਲੋਕਾਂ ਨੂੰ ਮਾਰ ਕੇ ਦੇਖਿਆ, ਲਾਸ਼ਾਂ ਦੀਆਂ ਲਾਸ਼ਾਂ ਵਿਛਾ ਦਿੱਤੀਆਂ, ਲੋਕ ਚੁੱਪ ਰਹੇ ਉਦੋਂ? ਲੋਕ ਦੂਜੇ ਦਿਨ ਘਰਾਂ ਚੋਂ ਬਾਹਰ ਨਿਕਲੇ ਨੇ, ਜੀਣਾ ਹਰਾਮ ਕੀਤਾ। ਇੱਥੋਂ ਅੰਗਰੇਜ਼ ਭੱਜੇ ਐ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਬੜੇ ਮਾਰ ਕੇ ਦੇਖੇ ਨੇ, 1984 ਚ ਮਾਰੇ ਤੁਸੀਂ, ਉਦੋਂ ਪਹਿਲਾਂ ਮਾਰੇ, ਕਦੋਂ ਨਹੀਂ ਮਾਰੇ ਪੰਜਾਬ ਦੇ ਲੋਕ? ਪੰਜਾਬ ਦੇ ਲੋਕ ਅਸਲ ਬਣੀ ਮਰਨ ਵਾਸਤੇ ਨੇ, ਇਹ ਮਰਨ ਤੋਂ ਨਹੀਂ ਡਰਦੇ। ਅੱਜ ਵੀ ਮੈਦਾਨ 'ਚ ਨੇ, ਉੱਥੇ ਵੀ ਮੈਦਾਨ 'ਚ। ਤੇ ਜਦੋਂ ਕੋਈ ਕਮੀ ਪੇਸ਼ੀ ਹੁੰਦੀ ਆ ਕਿਸੇ ਤਰੀਕੇ ਦੀ, ਉਹਨੂੰ ਕਮਜ਼ੋਰੀ ਸਮਝ ਕੇ ਸਰਕਾਰ ਪੁਲਿਸ ਦੀ ਦਹਿਸ਼ਤ ਪਾ ਕੇ ਲੋਕਾਂ ਨੂੰ ਘਰੇ ਬੰਦ ਕਰਨਾ ਚਾਹੁੰਦੀ ਹੈ। ਕਦੇ ਨਹੀਂ ਹੋਊਗਾ। ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਉਹ ਕੱਲੀ ਕੱਲੀ ਟਰਾਲੀ ਹੈ ਲੋਕ ਘਰਾਂ ਚੋਂ ਕੱਢ ਕੇ ਲਿਆਉਣਗੇ। ਸਵਾਲ ਉਹਨਾਂ ਲਈ ਹੈ ਜਿਹਦੇ ਘਰੋਂ ਟਰਾਲੀ ਮਿਲ ਗਈ, ਉਹ ਇਤਿਹਾਸ 'ਚ ਲਿਖਿਆ ਗਿਆ ਵੀ ਇਹਨਾਂ ਨੇ ਘੋਲ ਨਾਲ ਤੇ ਕਿਸਾਨਾਂ ਤੇ ਮਜ਼ਦੂਰਾਂ ਨਾਲ ਬਹੁਤ ਵੱਡੇ ਪੱਧਰ ਤੇ ਗਦਾਰੀ ਕੀਤੀ ਹੈ। ਉਹ ਵਿਧਾਇਕ ਨੂੰ ਵੀ ਸੋਚਣਾ ਚਾਹੀਦਾ ਬੋਲਣ ਤੋਂ ਪਹਿਲਾਂ। ਉਸ 'ਚ ਨਾਂ ਲਿਖਿਆ ਜਾਊਗਾ ਜਿਹੜਿਆਂ 'ਚ ਗੰਗੂ ਹੋਰਾਂ ਦਾ ਲਿਖਿਆ ਗਿਆ, ਚੰਦੂ ਹੋਰਾਂ ਦਾ ਲਿਖਿਆ ਗਿਆ, ਜਿਹੜਿਆਂ 'ਚ ਮਤਲਬ ਉਦੋਂ ਅੰਗਰੇਜ਼ਾਂ ਵੇਲੇ ਡੋਗਰਿਆਂ ਦਾ ਲਿਖਿਆ ਗਿਆ, ਉਹਨਾਂ 'ਚ ਨਾਂ ਨਾ ਲਿਖਾਓ। ਉਹ ਆਉਣ ਵਾਲਾ ਇਤਿਹਾਸ ਲਿਖਿਆ ਜਾ ਰਿਹਾ ਹੈ। ਇਤਿਹਾਸ ਬਹੁਤ ਬੇਰਹਿਮ ਹੁੰਦਾ ਹੈ। ਇਤਿਹਾਸ ਝੂਠ ਨਹੀਂ ਲਿਖਦਾ, ਸੱਚ ਲਿਖਦਾ ਹੈ। ਸੱਚ ਸਾਹਮਣੇ ਆਊਗਾ, ਉਹ ਤੋਂ ਡਰਦੇ ਆ, ਉਹ ਆ ਕੇ ਰਹੂਗਾ, ਉਹਨੂੰ ਲੋਕ ਸਾਹਮਣੇ ਲਿਆ ਦੇਣਗੇ ਜੇ ਕੋਈ ਜਾਂਚ ਨਹੀਂ ਕਰਾਉਣਗੇ। ਲੋਕ ਆਪ, ਪੰਜਾਬ ਦੇ ਨੌਜਵਾਨ ਉਸ ਜਾਂਚ 'ਚ ਲੱਗੇ ਆ, ਉਹ ਕੱਲੀ ਕੱਲੀ ਟਰਾਲੀ ਘਰਾਂ 'ਚੋਂ ਕੱਢ ਕੇ ਲਿਆਉਣਗੇ। ਨਾਲੇ ਵਿਧਾਇਕ ਨੂੰ ਜਵਾਬ ਮਿਲ ਜੂਗਾ, ਨਾਲੇ ਇੱਥੇ ਦੀ ਪੁਲਿਸ ਨੂੰ ਜਵਾਬ ਮਿਲੂਗਾ, ਆਉਣ ਵਾਲੇ ਸਮੇਂ 'ਚ ਇੱਥੇ ਦੀ ਸਰਕਾਰ ਨੂੰ ਜਵਾਬ ਦੇਵਾਂਗੇ। ਜਿਹੜਾ ਕਹਿੰਦਾ ਵੀ ਅੱਜ ਰਾਤ ਨੂੰ ਪਤਾ ਕੀ ਹੋਊਗਾ, ਤੁਹਾਨੂੰ ਮੈਂ ਦੱਸਣਾ ਨਹੀਂ ਚਾਹੁੰਦਾ ਸੀਗਾ, ਉਹ ਭੱਜ ਨਾ ਜਾਣ ਕਿਤੇ। ਉਹ ਭੱਜੇ ਨਹੀਂ, ਉਹ ਤੈਨੂੰ ਪੁੱਛਣਗੇ ਜਦੋਂ ਪਿੰਡਾਂ 'ਚ ਵੜੇਗਾ ਆਪਦਾ ਝੁੰਡ ਲੈ ਕੇ ਵੀ ਦੱਸ ਕਿੱਥੇ ਲੁਕੇਗਾ, ਕਿਹਦੇ ਘਰੇ ਵੜੇਗਾ ਪੁੱਤ। ਆਉਣ ਵਾਲਾ ਸਮਾਂ ਨੇੜੇ ਆ ਚੁੱਕਿਆ, ਯਾਦ ਰੱਖੀ, ਨਾਨੀ ਯਾਦ ਕਰਾਉਣਗੇ ਲੋਕ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਸੀ, ਮੋਰਚੇ ਦੇ ਵਿੱਚ ਡਟੇ ਨੇ। ਜਿਹੜਾ ਕਰਨਲ ਬਾਠ ਦੇ ਹੱਕ ਵਿੱਚ ਮੋਰਚਾ ਲੱਗਿਆ, ਉਹਨਾਂ ਨੇ ਕਿਹਾ ਕਿ ਅਸੀਂ ਪੂਰਾ ਡਟ ਕੇ ਆ, ਜਿਹੜੇ ਸਾਬਕਾ ਸੈਨਿਕਾਂ ਦਾ ਧਰਨਾ ਪੂਰਾ ਸਮਰਥਨ ਕਰਾਂਗੇ ਤੇ ਨਾਲ ਹੀ ਜਿਹੜਾ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ ਉਹਦੇ ਖਿਲਾਫ ਵੀ ਡਟ ਕੇ ਬੋਲਾਂਗੇ। ਪੰਜਾਬ ਦੇ ਲੋਕ ਕਦੇ ਇਹਨਾਂ ਚੀਜ਼ਾਂ ਤੋਂ ਦਬੇ ਨਹੀਂ। ਪੰਜਾਬ ਦੇ ਲੋਕ ਜਲਿਆਂਵਾਲਾ ਬਾਗ ਵਾਪਰਨ ਤੋਂ ਬਾਅਦ ਵੀ ਅਗਲੇ ਦਿਨ ਬਾਹਰ ਨਿਕਲੇ ਸੀ ਤੇ ਉਹ ਪੰਜਾਬ ਦੇ ਲੋਕ ਐਡੇ ਜਿਹੜੇ ਆ ਅਤਿਆਚਾਰ ਤੋਂ ਬਾਅਦ ਵੀ ਬਾਹਰ ਨਿਕਲਣਗੇ ਤੇ ਇਸ ਤਰੀਕੇ ਨਾਲ ਵਿਰੋਧ ਕਰਦੇ ਰਹਿਣਗੇ।